ਕੀ ਨਾਮ ਤੇ ਕਿੱਥੇ ਹੋਇਆ ਗੁਲਵਿੰਦਰ ਮੇਰਾ ਨਾਮ ਹੈ ਬੇਦੀ ਕਲਨਫਿਸਟੂ ਵਿੱਚ ਕੇ ਗਈ ਮੈਂ ਕਿੰਨੀ ਦਰ ਹੋ ਗਈ ਵਿਆਹ ਹੋਇਆ ਤੇ ਕਿੰਨੇ ਬੱਚੇ ਬੱਚੇ ਮੇਰੇ 3 ਇੱਕ 16 ਸਾਲਾਂ ਦੀ ਬੇਟੀ ਇੱਕ 14 ਸਾਲਾਂ ਦੀ 12 ਸਾਲਾਂ ਦਾ ਮੇਰਾ ਬੇਟਾ ਮੇਰੇ ਬੱਚੇ ਜਵਾਨ ਨੇ ਕਿਸ ਤਰ੍ਹਾਂ ਤੁਸੀਂ ਮੈਂ ਤਾਂ ਮਜ਼ਦੂਰੀ ਕਰਕੇ ਬੱਚੇ ਝਾੜੂ ਪੋਚਾ ਕਰਨੇ ਸਰ ਤੇ ਜਿਹੜੀ ਉਹ ਤੁਹਾਡੇ ਘਰ ਵਾਲੇ ਰੱਖੀ ਲਈ ਉਹ ਕੀ ਹੋਇਆ ਉਹ ਜਨਾਨੀ ਰੱਖੀ ਐ ਵੀ ਪੀ ਐਨ ਸੀ ਰੁਦਰਾ ਰੁਦਰਾ ਅਕਾਦਮੀ ਚ ਕੰਮ ਕਰਦੇ ਸੀ ਦੇ ਝਾੜੂ ਪੋਚੋ ਵੀ ਝਾੜੂ ਪੋਚਕ ਦੇ ਵੀ ਤੇ ਇਹਨਾਂ ਦੇ ਇਕੱਠਿਆਂ ਦੇ ਸਬੰਧ ਬਣ ਗਏ ਬੈਣ ਉੱਠਣ ਇਕੱਠੇ ਲੱਗੇ ਭੈਣ ਬਣਾ ਲਈ ਭੈਣ ਤੋਂ ਨਰਨ ਬਣਾ ਲਈ ਉਸ ਤੋਂ ਬਾਅਦ ਘਰੇ ਲੈਣ ਘਰੇ ਗੰਦ ਕਰਨ ਲੱਗ ਗਿਆ ਮੈਨੂੰ ਕੰਮ ਤੇ ਛੱਡਾਂ ਸੀ ਬੱਚੇ ਕੰਮ ਤੇ ਛੱਡਾਂ ਸੀ ਘਰੇ ਲੈ ਸ਼ਰੀਆਮ ਤੇ ਮੈਨੂੰ ਆਂਡ ਗਵਣ ਦੱਸਿਆ ਵੀ ਤੇਰਾ ਬੰਦਾ ਘਰੇ ਜਨਾਨੀ ਲਿਆਂਦਾ ਤੇ ਨੇ ਢਾਈ ਢਾਈ ਕਾਂਟੇ ਵਿੱਚ ਰੱਖਦਾ ਡੇਡ ਬੂਵਾ ਲਾ ਲੈਂਦਾ ਤੇ ਵੀ ਇਸ ਤਰ੍ਹਾਂ ਲਿਆਂਦਾ ਛਰੇ ਆਮ ਤੇ ਮੈਂ ਫਿਰ ਰੋਲਾ ਪਾਣ ਲੱਗ ਪਈ ਲੜਾਈ ਕਰਨ ਲੱਗ ਪਈ ਉਸ ਦਿਨ ਤੋਂ ਸਾਡੀ ਲੜਾਈ ਸੀ ਰੁਗ ਢਾਈ ਸਾਲ ਉਹ ਸਾਡੀ ਲੜਾਈ ਚ ਢਾਈ ਸਾਲ ਦੀ ਬੁੜੀ ਰੱਖੀ ਨੂੰ ਲੜਾਈ ਸੀ ਉਹ ਢਾਈਆਂ ਸਾਲਾਂ ਤੋਂ ਮੈਨੂੰ ਕੁੱਟਦਾ ਮੱਧ ਇਸ ਤਰ੍ਹਾਂ ਮੈਨੂੰ ਕੁੱਟਾ ਮਾਰ ਐਵੇਂ ਸਿਰ ਪੜ ਅੱਗੇ 5 ਟੰਕੇ ਲੱਗੇ ਸੀ ਮੈਨੂੰ ਕੁੱਟਾ ਮਰੇ ਐਵੇਂ ਕਰਦਾ ਆਂਦਾ ਤੇ ਮੈਂ ਬਚਾ ਆ ਵੀ ਮੈਸ਼ ਡਾਣੀ ਛੜਨ ਕਹਿੰਦਾ ਉਹੀ ਰਖਮ ਮੈਂ ਅਮਨ ਬਿਨਾ ਬਾਤ ਨਹੀਂ ਸਕਦਾ ਪੱਟੀਆਂ ਵਾਲੀ ਵਸਤੀ ਦੀ ਅਮਨ ਨਾ ਕੁੜੀ ਦੇ ਪੱਟੀਆਂ ਵਾਲੀ ਵਸਤੀ ਰਹਿਣ ਵਾਲੀ। ਕਿਸ ਤਰ੍ਹਾਂ ਸੀ ਰੋਕਦੇ ਹੋ ਤੇ ਜਿਹੜੀ ਹੁਣ ਤੁਹਾਡੇ ਤੇ ਹਮਲਾ ਕੀਤਾ ਸੀ ਕਿਵੇਂ ਕੀਤਾ? ਹਮਲਾ ਕੀਤਾ ਤੁਹਾਨੂੰ ਮਿਲ ਕੇ ਆਏ ਨਸ਼ਾ ਪੱਤਾ ਕੀਤਾ ਸੀ ਫੁੱਲ ਕੈਪਸੂਲ ਘਰ ਮੇਰੇ ਸਾਹਮਣੇ ਖਾਤੇਗਾ ਪੋਸਟ ਖਾਤੇਗਾ ਸ਼ਰਾਬ ਰੱਜ ਕੇ ਪੀਤੇ ਗਿਆ ਫਿਰ ਉਧਰ ਵੀ ਗੰਦਪੇਲ ਖਾ ਕੇ ਗੰਦਪੇਲੋਂਦਨਾ ਕਰਕੇ ਫਿਰ ਮੇਰੇ ਕੋਲ ਆਇਆ ਫਿਰ ਆਂਦੈਨ ਮੈਂ ਕਿਹਾ ਮੈਨੂੰ ਮੈਂ ਆ ਗਿਆ ਤਾਂ ਮੈਨੂੰ ਆਦ ਰੋਟੀ ਦੇ ਤੇ ਮੈਂ ਗੁੱਸੇ ਨਾਲ ਰੋਟੀ ਨਹੀਂ ਫੜਾਈ ਇਹਨਾਂ ਨੂੰ ਰੋਟੀ ਨਹੀਂ ਮੈਂ ਫੜਾਈ ਤੇ ਮੈਂ ਆਪਦਾ ਝਾੜੂ ਲਾਏ ਜਾਂ ਨੀ ਝਾੜੂ ਲਾਂਦ ਲਾਂਦ ਰੋਟੀ ਖਾਂਦਾ ਖਾਂਦ ਮੈਨੂੰ ਆਂਦਾ ਮੈਂ ਪੰਚਾਇਤ ਇਕੱਠੀ ਕਰਨੀ ਮੈਂ ਕਿ ਕਿਸ ਗੱਲ ਤੋਂ ਕਰੇਗਾ ਪੰਚਾਇਤ ਇਕੱਠੀ ਮੈਂ ਕਿ ਕਾਂਦੇ ਤੋਂ ਕਰੇਗਾ ਕਹਿੰਦਾ ਤੂੰ ਮੈਨੂੰ ਨਜਾਇਜ਼ ਕਹਿੰਨੇ ਨਜਾਇਜ਼ ਕਹਿੰਨੀ ਮੈਂ ਕਾਸ਼ ਨਜਾਇਜ਼ ਅੱਜ ਤੱਕ ਰਾ ਨਹੀਂ ਮੈਂ ਕਿਆ ਤੇ ਵੀ ਨਜਾਇਜ਼ ਨਹੀਂ ਮੈਂ ਕਦ ਕਿਆ ਵੀ ਇਹਨੇ ਮੈਨੂੰ ਨਾ ਰੋਟੀ ਖਾਂਦੇ ਖਾਂਦੇ ਪਲੇਟ ਮੇਰੇ ਸਿਰ 'ਚ ਮਾਰੀ ਤਾਂ ਮੈਂ ਭੱਜ ਕੇ ਇੱਕੋ ਥੇਗਾ ਰਾੜ ਲੈਣ ਰਾੜ ਨੇ ਮੇਰੇ ਮਾਰ ਲਈ ਸਾਹਮਣੇ ਰੱਖਿਆ ਚਮਕਾਪਾ ਕਿਰਪਾਨ ਮੇਰੇ ਬੈੱਡ ਦੇ ਗੱਦੇ ਦੇ ਥੱਲੇ ਰੱਖੇ ਹੋਏ ਨੇ ਹਾਂਜੀ ਕਹਿੰਦਾ ਮੈਂ ਤੈਨੂੰ ਇਸ਼ਕ ਦਾ ਭੂਤ ਸਵਾਰ ਹੈ ਇਸ਼ਕ ਕਰਨਾ ਚਾਹੁੰਦਾ ਬਸ ਇਸ਼ਕ ਇਸਕ ਨਾਂ ਦਾ ਬੇਟੀਆਂ ਬਣਾਏ ਬਈ ਨਾ ਬੇਟਾ ਹੋਵੇ ਇੱਕ ਤਰਸ ਤਰਸ ਕੇ ਮੈਂ ਬੇਟਾ ਲਿਆ ਨਾ ਬੇਟੇ ਦਾ ਬੰਦਾ ਨਾ ਬੇਟੀਆਂ ਦਾ ਬੰਦਾ ਨਾ ਮੇਰਾ ਬੰਦਾ ਕਹਿੰਦਾ ਅਮਣ ਹੀ ਅਮਣ ਹੋਵੇ ਬਸ ਹਾਂਜੀ ਬੱਚੇ ਮੈਂ ਬੱਚਿਆਂ ਨੂੰ ਰਾਤ ਨੂੰ ਧਮਕੀ ਦਿੱਤੀ ਬੱਚੇ ਮੈਂ ਘਰੋਂ ਕੱਢ ਬੈਠੀ ਗਲਤੀ ਬੜੀ ਕਰ ਲਈ ਮੇਰੇ ਬੱਚਿਆਂ ਨੂੰ ਮੈਂ ਕਲਾ ਬੈਠੀ ਤਾਊ ਕੋਲੇ ਮੈਂ ਹ ਮਾਰਨਾ ਦੇਵੇਂ ਮੇਰੇ ਬੱਚਿਆਂ ਨੂੰ ਮਾਰ ਦੇ ਮੈਂ ਭੱਜ ਜਾਾਂਗੀ ਭੱਜਣ ਦੀ ਕੋਸ਼ਿਸ਼ ਕੀਤੀ ਦਿਨੇ ਇਹਨੇ ਮੇਰੇ ਤੇ ਇੰਨਾ ਵੱਡਾ ਹਮਲਾ ਕਰ ਦਿੱਤਾ ਫਿਰ ਇੱਕ ਦਿਨ ਆਇ ਲੈ ਕੇ ਆਇਆ ਅੰਦਰ ਲੈ ਕੇ ਵੜਿਆ ਬੈਠਾ ਡੇਢ ਘੰਟਾ ਹੋ ਗਿਆ ਮੇਰਾ ਜੇਠ ਆਇਆ ਜੇਠ ਨੇ ਅੰਦਰ ਮੌਕਾ ਵੇਖਿਆ ਅੰਦਰ ਚੁੰਨੀ ਹੁੰਦੀ ਪੈਸੋਂ ਦਾ ਪਰਸ ਪਿਆ ਸੀ ਅੰਦਰ ਭਰਾ ਅੰਦਰ ਲੈ ਕੇ ਮੇਰੇ ਘਰ ਵਾਲਾ ਜਨਾਨੀ ਨੂੰ ਸੁੱਤਾ ਪਿਆ ਸੀ ਮੇਰੇ ਕਮਰੇ ਚ ਤੇ ਜਨਾਨੀ ਨੂੰ ਲੈ ਕੇ ਸੁੱਤਾ ਪਿਆ ਸੀ ਕਮਰੇ ਦੇ ਵਿੱਚ ਪਰਾਣੇ ਬੂਆ ਖਲਾਇਆ ਅੰਦਰਵਾੜਿਆ ਤੇ ਜਦੋਂ ਉਹ ਜਨਾਨੀ ਨੂੰ ਮਿਲ ਜੁੜ ਕੇ ਬਾਹਰ ਨਿਕਲਿਆ ਫਿਰ ਉਹਨੇ ਉਸ ਕਮਰੇ ਤੇ ਮੇਰੇ ਕਮਰੇ ਦਾ ਜੰਦਰਾ ਲਾਤਾ ਜੰਦਰਾ ਲਾ ਕੇ ਬਾਹਰ ਨਿਕਲਿਆ ਫਿਰ ਅੱਧ ਪਰਾਣਾਂ ਦੇ ਜਲਦੀ ਜਾ ਜਲਦੀ ਜਾ ਭਰਾ ਨੂੰ ਸਾਰਾ ਪਤਾ ਲੱਗ ਅਸੀ ਅੰਦਰ ਜਨਾਨੀ ਰੱਖੀ ਗੰਦਰਾ ਪਰਸੋਪਰਾ ਪਿਆ ਮੋਬਾਈਲ ਉਹ ਪਿਆਏ ਚੁੰਨੀ ਉਹਦੀ ਪਈ ਮੇਰੀ ਬੇਟੀ ਨੇ ਦੱਸ ਵੀ ਦਿੱਤਾ ਜਿਹੜੀ ਮੇਰੇ ਪਾਪਾ ਨਾਲ ਅਕੈਡਮੀ ਚ ਕੰਮ ਕਰਦੀ ਪਪਾ ਜੀ ਉਹ ਜਨਾਨੀ ਹੈ ਤੇ ਇਹਨਾਂ ਨੇ ਫਿਰ ਵੀ ਨਹੀਂ ਮੇਰੇ ਜੇਠ ਨੇ ਕੇਅਰ ਕੀਤੀ ਇਹਨਾਂ ਨੇ ਇਹ ਨਹੀਂ ਕਿਹਾ ਵੀ ਅਸੀਂ ਕੁੱਟ ਕੇ ਮਾਰ ਕੇ ਉਸੇ ਟਾਈਮ ਫੜ ਗਏ ਕੁਲਵਿੰਦਰ ਘਰੇ ਨੇ ਪਹਿਲੇ ਹੀ ਮੌਕਾ ਸੰਭ ਮੈਂ ਨੋਬਤ ਨਹੀਂ ਸੀ ਆਣੀ ਜੈਨ ਦਾ ਪਰਿਵਾਰ ਰਿੰਦੇ ਤੇ ਰਾੜ ਫੜੀ ਸੀ ਤੁਹਾਡੇ ਮਾਰਨ ਦੀ ਹਾਂਜੀ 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 ਮੈਨੂੰ ਰਾਤ ਵੀ ਉਹਨੇ ਉਹ ਕਿਹਾ ਸੀ ਵੀ ਮੈਂ ਤੈਨੂੰ ਮਾਰ ਦੇਣਾ ਫੌਜੀ ਦਿਨੇ ਵੀ ਮੈਨੂੰ ਕਹਿੰਦਾ ਮਾਰ ਦੇਣਾ ਫਿਰ ਕਹਿੰਦਾ ਲੈ ਅੱਜ ਤੇਰਾ ਤਾਂ ਕੰਮਕਾਰ ਹੀ ਦੇਣਾ ਤੈਨੂੰ ਨਹੀਂ ਛੱਡਣਾ ਮੈਨੂੰ ਜਦ ਰਾੜ ਹਾਂਜੀ ਹਾਂਜੀ ਮੈਂ ਬਚਾ ਕਰਨ ਲਈ ਕਿਸੇ ਦੇ ਘਰੇ ਗਈ ਉੱਥੇ ਮੈਨੂੰ ਰਾੜਾ ਮਾਰ ਮਾਰ ਸਿਰ ਪਰ ਤੇ ਫਿਰ ਮੈਨੂੰ ਕਿਹਾ ਕਾਛ ਮੈਨੂੰ ਨਾਮ ਮਾਰ ਵੇਖੋ ਮੇਰੇ ਖੂਨ ਵੇਖੋ ਮੇਰੇ ਖੂਨ ਇਹਨੇ ਮੈਨੂੰ ਫਿਰ ਵੀ ਨਾ ਲੋਕਾਂ ਨੇ ਨਹੀਂ ਛੱਡਿਆ ਫਿਰ ਮੈਨੂੰ ਕਹਿੰਦਾ ਕਿ ਨਾ ਮਾਸੀ ਸੱਸ ਘਰੇ ਮਲਾਂ ਦੀ ਪੈਸੇ ਲੈਂਦੀ ਮੇਰੇ ਘਰ ਵਾਲੇ ਤੋਂ 1500 ਰੁਪਇਆ ਲੈਂਦੀ ਸੀ ਬਾਹਰ ਆਪ ਵੇਂਦੀ ਸਗੂ ਅੰਦਰ ਇਹਨਾਂ ਨੂੰ ਵਾਰ ਦਿੰਦੀ ਸੀ ਮਲਾਂ ਦੀ ਸੀ ਸੱਸ ਮੇਰੀ ਅੰਦਰ ਨਾ ਸਹਿਮ ਸੀ ਕਹਿੰਦੀ ਕੋਈ ਗੱਲ ਨੀ ਪੁੱਤ ਤੂੰ ਇਹ ਮਾਰ ਵੀ ਜਾ ਕੇ ਤੈਨੂੰ ਨਾ ਮਿਲੀਆ ਦਾਂਗੇ ਹੋਰ ਕਾਰ ਵੀ ਜਿੱਦੀ ਹੋਣੀ ਸੀ ਹਾਂਜੀ ਕਾਰਵਾ ਜਿੰਨੀ ਵੀ ਸਖਤ ਤੋਂ ਸਖਤ ਹੋ ਸਕੇ ਉਹਨੀ ਇਹ ਨਾਮ ਤੋਂ ਹੈ ਰਾਜੀ ਮੈਂ ਇੱਕ ਥੀਲਰ ਕਰਦੀ ਹੈ ਮੇਰੀ ਲੜਕੀ ਵਜੇ ਕਿੰਨੇ ਦਿਨ ਹੋ ਗਏ ਵਿਆਹ ਕਿੱਥੇ ਹੋਇਆ ਵਿਆਹ ਇਹਦਾ ਆਪਣੇ ਆਪ ਦੇ ਘਰੇ ਕੀਤਾ ਇਹਨਾਂ ਦਾ ਹਾਂ ਵਧਿਆਰ ਮੈਂ ਆ ਕੀਤਾ ਸਾਰੇ ਭੈਣਾ ਭਰਾਵਾਂ ਨਾਲ ਛੋਟੀ ਚਾਵਾਂ ਚ ਵਿੰਦਾ ਨਾਲ ਵਿਆਹ ਕੀਤਾ ਕੁੱਟ ਮਾਰੇਂਦਾ ਘਰ ਵਾਲਾ ਕਰਦਾ ਕਿਉਂ ਕਰਦਾ ਕੀ ਕਰਦਾ ਉਹ ਨਗੈਰ ਜਨਾਨੀ ਰੱਖੀ ਹੋਈ ਏ ਆਸ਼ਕੀ ਦੇ ਵਿੱਚ ਭੂਤ ਨੇ ਤੇ ਉਹ ਸਿਰ ਚ ਮਾਰ ਮਾਰ ਕੇ ਕਮੇਟੀ ਨੂੰ ਮਾਰਦਾ ਆਂਦਾ ਜਾਨ ਨੂੰ ਮਾਰ ਦੇਣਾ ਛੱਡਣਾ ਨਹੀਂ ਦਾ ਇਹ ਨੂੰ ਨਹੀਂ ਛੱਡਣਾ ਇਹਦੀ ਮਾਂ ਘਰ ਵਿਛਾੜਦੀ ਇਹਦੇ ਭਰਾ ਘਰ ਵਿਛਾੜਦੇ ਆਂਦਾ ਤਲਾਕ ਲੈਣਾ ਇਨੀ ਬੇਰਮੀ ਨਾਲ ਕੁੱਟ ਮਾਰ ਹਾਂ ਬਹੁਤ ਬੇਰਮੀ ਨਾਲ ਬਹੁਤ

ਉਦੋਂ ਬਾਅਦ ਫੇਰ ਪੱਜ ਤੇ ਥੋੜਾ ਜਿਹਾ ਦੂਰ ਜਾ ਤੇ ਕਿਸੇ ਦੇ ਘਰੇ ਵੜੀ ਐ ਬੂਆ ਨਹੀਂ ਆਂਦੇ ਤਾਂ ਪੂਰਾ ਟੁੱਕਿਆ ਤੇ ਇਹਨੇ ਬੂਆ ਖਿੱਚ ਖਿੱਚ ਤੇ ਤੋੜ ਤੇ ਤੇ ਕੱਟ ਅੰਦਰ ਵੜ ਗਿਆ ਉਹਨਾਂ ਦੇ ਤੇ ਅੰਦਰ ਗੁੱਠੇ ਚ ਲੱਗੀ ਪਈ ਕਿ ਚਲ ਮੈਂ ਗੁੱਠੇ ਚ ਲੱਗ ਜਾਨੀ ਖਰੇ ਨਾ ਉੱਥੇ ਰਾੜਾ ਮਾਰ ਮਾਰ ਤੇ ਤੇ ਇਹਦਾ ਸਿਰ ਪਾੜ ਦਿੱਤਾ ਤੇ ਕੀਤੀ ਜਾਂਦੀ ਕਾਸ਼ ਨਾ ਮਾਰ ਮੈਨੂੰ ਨਾ ਮਾਰ ਇਹਨੇ ਨਹੀਂ ਮੁੰਡੇ ਨੇ ਛੱਡਿਆ ਫਿਰ ਬਾਹਰ ਪਾਜ ਤੇ ਆ ਗਈ ਫਿਰ ਬਾਹਰ ਮਾਰੀ ਜਾਂਦਾ ਵੇਖੋ ਬਾਹਵਾ ਵੇਖੋ ਇਹਨਾਂ ਆਲੇ ਪੇਟ ਵੇਖੋ ਢੋਈ ਵੇਖੋ ਇਹ ਨੀਲੋ ਨੀਲ ਤਾਂ ਐ ਡਡ ਗੱਜਲੇ ਬਣੇ ਪੈਣ ਹਾਂਜੀ ਇਹਦੇ ਚ ਇਹੋ ਜਈ ਹੋ ਗਿਆ ਤੇ ਜਦੋਂ ਆਜ ਕੀ ਤਾਂ ਭੂਤ ਹੀ ਹੋਮਨੇ ਆਜ ਕੀ ਤਾਂ ਭੂਤ ਵੜਦੇ ਉਹ ਆਂਦਾ ਛੱਡਣਾ ਨਹੀਂ ਤਾਂ ਜੋ ਮਰਜੀ ਹੋ ਜਾਂ ਹਾਂ ਨਹੀਂ ਛਡਾਇਆ ਨਹੀਂ ਛਡਾਇਆ ਕਿਸੇ ਵੀ ਡਾਲ ਹਾਂ ਹਾਂਜੀ ਸਾਰਾ ਖੁਸ਼ ਆਇਆ ਹਾਂ ਉਹਨਾਂ ਨੂੰ ਆਂਦਾ ਤੁਸੀਂ ਇਹਦੀ ਪੱਖਦਾਰੀ ਕਰਦੇ ਜੀ ਤੋਂ ਨੂਬ ਨਾਲ ਰੱਖਾਂ ਤਾਂ ਨਾ ਡਰਦਾ ਕਿਸੇ ਨੇ ਹੱਥ ਲਾਇਆ ਕੋਲੇ ਟਰੇ ਫਿਰਦੇ ਨੇ ਅਡਾ ਵੱਡੇ ਜਵਾਨ ਮੁੰਡੇ ਨੇ ਹੁਣ ਕੋਈ ਕਾਰਵਾਈ ਦੀ ਮੰਗ ਕਰਦੇ ਹੁਣ ਕਹੀ ਦੀ ਬੰਦੇ ਨੇ ਹਾਂਜੀ ਇਹ ਤਾਂ ਕਾਰਵਾਈ ਨਹੀਂ ਹੋਈ ਨਹੀਂ ਹੋਈ ਕਾਰਵਾਈ ਨਹੀਂ ਕੀਤੀ ਸਾਡਾ ਕੁਝ ਪੰਦਦਾ ਹੀ ਨਹੀਂ ਪਿਆ